ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੀ ਮਿੱਡੂਮਲ ਸਟਰੀਟ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਅਤੇ ਦੁਕਾਨਦਾਰਾਂ ਦੇ ਵੱਲੋਂ ਦੁਕਾਨਾਂ ਅਚਾਨਕ ਬੰਦ ਕਰ ਦਿੱਤੀਆਂ ਗਈਆਂ, ਜਦੋਂ ਜੀਐਸਟੀ ਵਿਭਾਗ ਦੀ ਟੀਮ ਅਚਾਨਕ ਚੈਕਿੰਗ ਕਰਨ ਲਈ ਮਿੱਡੂਮਲ ਸਟਰੀਟ ਦੇ ਵਿੱਚ ਪਹੁੰਚ ਗਈ ਅਤੇ ਦੁਕਾਨਦਾਰਾਂ ਦੇ ਵੱਲੋਂ ਇੱਕੋ ਦਮ ਸਹਿਮ ਦਾ ਮਾਹੌਲ ਪਾਇਆ ਗਿਆ, ਜਿਸ ਦੇ ਚਲਦੇ ਉਹਨਾਂ ਦੇ ਵੱਲੋਂ ਆਪੋ ਆਪਣੀਆਂ ਦੁਕਾਨਾਂ ਬੰਦ ਕਰ ਦਿੱਤੀਆਂ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਅਤੇ ਸਾਰਾ ਬਾਜ਼ਾਰ ਤਕਰੀਬਨ ਬੰਦ ਹੋ ਗਿਆ। ਜਿਸ ਤੋਂ ਬਾਅਦ ਜਦੋਂ ਅਧਿਕਾਰੀਆਂ ਦੇ ਨਾਲ ਗੱਲਬਾਤ ਆਦਿ ਕੀਤੀ ਗਈ, ਉਸ ਤੋਂ ਬਾਅਦ ਦੁਕਾਨਦਾਰਾਂ ਦੇ ਵਿੱਚ ਸੁੱਖ ਦਾ ਸਾਹ ਆਇਆ ਤੇ ਉਹਨਾਂ ਦੇ ਵੱਲੋਂ ਮੁੜ ਤੋਂ ਆਪਣਾ ਬਾਜ਼ਾਰ ਖੋਲ੍ਹਿਆ ਗਿਆ। ਕੀ ਹੈ ਪੂਰਾ ਮਾਮਲਾ, ਦੇਖਦੇ ਹਾਂ ਇਸ ਖਬਰ ਦੇ ਵਿੱਚ।
ਜੀ, ਇਹ ਥੋੜੀ ਜਿਹੀ ਮਿਸਅੰਡਰਸਟੈਂਡਿੰਗ ਹੈ ਦੁਕਾਨਦਾਰਾਂ ਦੀ।
ਹਾਂਜੀ।
ਠੀਕ ਹੈ, ਸਾਨੂੰ ਲੱਗਿਆ ਵੀ ਕੋਈ ਸਾਡੇ ਨਾਲ ਕੋਈ ਧੱਕਾ ਜਾਂ ਕੋਈ ਤਾਨਾਸ਼ਾਹੀ ਕਰ ਰਹੇ ਆ, ਪਰ ਉਹ ਰੂਟੀਨ ਚੈਕਿੰਗ ਤੇ ਹੈ।
ਹੂੰ ਹੂੰ ਅੱਛਾ।
ਜੀਐਸਟੀ ਵਾਲੇ ਰੂਟੀਨ ਚੈਕਿੰਗ ਦਾ ਆਪਦੇ ਡਾਕੂਮੈਂਟ ਚੈੱਕ ਕਰ ਰਹੇ ਆ।
ਅੱਛਾ, ਵੈਸੇ ਹੀ ਡਾਕੂਮੈਂਟ ਵਗੈਰਾ ਚੈੱਕ ਕਰ ਰਹੇ ਹੈਗੇ।
ਹਾਂ, ਬਾਕੀ ਮੈਜੋਰਟੀ ਤਾਂ ਦੁਕਾਨਦਾਰਾਂ ਦੀ ਹੁੰਦੀ ਹੈ ਨਾ ਜੀ, ਇੱਕ ਦੁਕਾਨਦਾਰ ਦੇ ਕੋਈ ਆਉਂਦਾ, ਸਾਰਿਆਂ ਨੂੰ ਐਂ ਹੋ ਜਾਂਦਾ ਵੀ ਕੀ ਕੀ ਚੱਕਰ ਪੈ ਗਿਆ।
ਅੱਛਾ। ਹੂੰ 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 ਅੱਛਾ।
ਉਸ ਕਰਕੇ ਦੁਕਾਨਦਾਰ ਇਕੱਠੇ ਆ ਜੀ। ਉਹਨਾਂ ਨੇ ਸਾਨੂੰ ਤਾਂ ਆਪਣੇ ਅਮ, ਮਤਲਬ ਅਹ, ਆਪਣੀ ਉਹ ਦੱਸੀ ਹੈ ਵੀ ਅਸੀਂ ਕੋਈ ਇਹਦੇ ਨਾਲ ਕੋਈ ਵਾਧਾ ਨਹੀਂ ਕਰਦੇ ਜਾਂ ਗਲਤ ਨਹੀਂ ਕਰਦੇ।
ਅੱਛਾ, ਨਾਰਮਲੀ ਉਹ ਚੈਕਿੰਗ ਕਰਨ ਵਾਸਤੇ।
ਨਾਰਮਲੀ ਚੈਕਿੰਗ ਤੇ ਹੈਗੇ ਨੇ ਅਸੀਂ।
ਇਹ ਰਾਮਪੁਰੇ 'ਚ ਵੀ ਪਹਿਲਾਂ ਹੋਇਆ ਸੀ ਕੁਝ ਦਿਨ ਪਹਿਲਾਂ, ਉੱਥੇ ਵੀ ਦੁਕਾਨਾਂ ਬਾਜ਼ਾਰ ਬੰਦ ਹੋ ਗਏ ਸੀਗੇ। ਸੇਮ ਇਹੀ ਲੱਗ ਰਿਹਾ ਕਿ ਬਠਿੰਡਾ 'ਚ ਹੋਇਆ, ਬਠਿੰਡਾ 'ਚ ਬਾਜ਼ਾਰ ਬੰਦ ਬੰਦ ਹੋ ਗਿਆ।
ਦੇਖੋ ਜੀ, ਇਹਦੇ ਬਾਰੇ ਨਹੀਂ ਆਪਾਂ ਕੁਝ ਕਹਿ ਸਕਦੇ, ਪਰ ਲੇਕਿਨ ਇਹ ਹੈ ਵੀ ਜੇ ਕੋਈ ਨਜਾਇਜ਼ ਹੈ, ਉਹੀ ਜਿਹੀ ਗੱਲ ਹੁੰਦੀ ਹੈ, ਫਿਰ ਤਾਂ ਅਸੀਂ ਕੁਝ ਕਰਾਂਗੇ ਜੀ।
ਹੂੰ ਹੂੰ ਹੂੰ
ਪਰ ਜੇ ਸਾਨੂੰ ਲੱਗਦਾ ਵੀ ਸਿੰਪਲੀ ਆਪਣਾ ਰੂਟੀਨ ਚੈਕਿੰਗ ਹੈ, ਰੂਟੀਨ ਚੈਕਿੰਗ ਕਰਨ ਦੇ ਵਿੱਚ ਅਸੀਂ ਵਿਘਨ ਨਹੀਂ ਪਾਉਣਾ ਉਹਨਾਂ ਦੇ ਕੰਮ ਦੇ ਵਿੱਚ, ਕਿਉਂਕਿ ਸਰਕਾਰੀ ਜੋਬ ਆ, ਉਹਨਾਂ ਦੇ ਆਪਣੇ ਡਿਊਟੀ ਦੇ ਅਕੋਰਡਿੰਗ ਉਹਨਾਂ ਨੇ ਆਪਦਾ ਕੰਮ ਕਰਨਾ ਹੈ।
ਅੱਛਾ ਜੀ। ਹੂੰ ਅੱਛਾ ਜੀ।
ਪਰ ਜੇ ਕੋਈ ਸਾਡੇ ਨਾਲ ਕੋਈ ਮਿਸਹੈਪਨ ਕਰਦੇ ਆ ਜਾਂ ਕੋਈ ਉਹੋ ਜਿਹੀ ਜ਼ਿਆਦਤੀ ਵਾਲੀ ਗੱਲ ਹੈ, ਫਿਰ ਖੜੇ ਆ ਬਾਜ਼ਾਰ ਜੀ ਨਾਲ।
ਹੂੰ ਅੱਛਾ, ਤੇ ਕੋਈ ਤੁਹਾ- ਅਧਿਕਾਰੀ ਨਾਲ ਕਿਸੇ ਨਾਲ ਗੱਲ ਹੋਈ ਤੁਹਾਡੀ ਸਰ?
ਹਾਂ, ਮੇਰੀ ਉਹਨਾਂ ਨਾਲ ਗੱਲ ਹੋਈ ਹੈ ਜੀ, ਕਹਿੰਦੇ ਜੋ ਜਾਇਜ਼ ਹੈ ਅਸੀਂ ਉਹੀ ਕਰਾਂਗੇ, ਕਹਿੰਦੇ ਅਸੀਂ ਕੋਈ ਧੱਕਾ ਨਹੀਂ, ਰੂਟੀਨ ਚੈਕਿੰਗ ਦੇ ਵਿੱਚ ਆਏ ਆ।
ਅੱਛਾ। ਹੂੰ ਹੂੰ
ਠੀਕ ਹੈ ਨਾ ਗੱਲ। ਫਿਰ ਉਹਨਾਂ ਨੂੰ ਦੱਸਿਆ ਵੀ ਬਾਜ਼ਾਰ 'ਚ ਬਹੁਤ ਮੰਦਾ ਹੈ ਜੀ, ਦੁਕਾਨਦਾਰ ਤਾਂ ਬੋਹਣੀ ਨਹੀਂ ਕਰਦੇ ਆ।
ਹਾਂਜੀ। ਹਾਂਜੀ।
ਆਹ ਹੁਣ ਦੁਕਾਨ ਬੰਦ ਹੋ ਗਈ, ਆਪਾਂ ਲੋਕ ਤਾਂ ਪਹਿਲਾਂ ਹੀ ਇਸ ਤਰ੍ਹਾਂ ਬੈਠੇ ਸੀ। ਹੁਣ ਬੰਦ ਤੁਸੀਂ ਆਪ ਹੀ ਸਮਝਦਾਰ ਹੋ ਜੀ ਕਿ ਵੀ ਬੰਦ ਕਰਕੇ ਕਿਵੇਂ ਕਿੱਥੋਂ ਗੁਜ਼ਾਰੇ ਨੇ, ਕੰਮ ਕਰਕੇ ਗੁਜ਼ਾਰੇ ਨਹੀਂ ਹੁੰਦੀ।
ਠੀਕ ਹੈ। ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ ਸਰ। ਅ, ਹੁਣ ਇੱਕ ਦੁਕਾਨ ਤੇ ਆਇਆ ਕਿ ਕਾਫੀ ਦੁਕਾਨਾਂ ਚੈੱਕ ਕਰਨਗੇ, ਇਹ ਪਤਾ ਲੱਗਿਆ ਕੁਝ ਸਰ?
ਨਹੀਂ, ਇਹ ਨਹੀਂ ਉਹਨਾਂ ਨੇ ਦੱਸ, ਅਸੀਂ ਜਾਣਕਾਰੀ ਲੈ ਸਕਦੇ ਨਾ ਸਾਨੂੰ ਦੇ ਸਕਦੇ ਆ ਜੀ ਉਹ।
ਅੱਛਾ ਹੁਣ ਅੱਛਾ, ਤੇ ਤੇ ਅੰਦਰ ਆਣਾ ਜਾਣਾ ਅਲਾਉਡ ਹੈ ਕਿ ਨਹੀਂ ਹੈ ਸਰ?
ਇਹ ਤਾਂ ਉਹਨਾਂ ਦਾ ਆਪਣਾ ਪਰਸਨਲ ਇਸ਼ੂ ਹੈ। ਪਰ ਸਾਡੇ
ਕੋਈ ਬਾਹਰੋਂ?
ਨਹੀਂ ਅਲਾਉਡ ਹੈ ਜੀ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਕੋਈ ਉਹ ਆਪ ਦੀ ਰੂਟੀਨ
ਅੱਛਾ, ਕੋਈ
ਕਿੰਨੀ ਕਿੰਨੀ ਦੇਰ ਤੋਂ ਚੈਕਿੰਗ ਚੱਲ ਰਹੀ ਹੈ?
ਚੈਕਿੰਗ। ਹੋ ਗਏ ਦਸ ਕੁ ਮਿੰਟ ਹੋਏ।
ਦਸ ਮਿੰਟ।
ਹਾਂਜੀ ਹਾਂਜੀ।
ਹੋਰ ਵੀ ਦੁਕਾਨਾਂ ਤੇ ਕੀਤੀ ਹੈ?
ਨਹੀਂ, ਇੱਕੋ ਦੁਕਾਨ ਤੇ ਇੱਥੇ ਆਏ ਜੀ।
ਠੀਕ ਹੈ, ਤੇ ਹੁਣ ਦੁਕਾਨਾਂ ਕਦੋਂ ਤੱਕ ਸਰ ਬੰਦ ਰਹਿਣ, ਕੁਝ ਪਤਾ ਸਰ?
ਨਹੀਂ, ਬੰਦ ਤਾਂ ਇਹ ਦੇ- ਦੇ- ਦੇਖਦੇ ਆ ਨਹੀਂ ਕੋਈ ਕੀ ਮਤਲਬ ਇਹਨਾਂ ਦੇ ਇਹਨਾਂ ਇਹਨਾਂ ਦਾ ਵਰਜਨ ਦੇਖਦੇ ਆ ਜੀ ਕੀ ਹੈ ਜੀ।
ਅੱਛਾ, ਜੇ ਮਤਲਬ ਨਾਰਮਲ ਲੱਗਦਾ ਤੁਹਾਨੂੰ ਤਾਂ ਫਿਰ ਕੋਈ ਠੀਕ ਹੈ, ਦੁਕਾਨਦਾਰ ਦਾ ਵਰਜਨ ਲੈ ਕੇ।
ਜੇ ਕੋਈ ਵਰਜਨ ਸਾਡੀ ਫੇਵਰ ਚ ਹੈਗਾ ਤਾਂ ਫਿਰ ਅਸੀਂ ਖੜੇ ਹਾਂ।
ਹਾਂ, ਅੱਛਾ, ਤੁਸੀਂ ਵੇਟ ਕਰ ਰਹੇ ਹੋ ਕਿ ਦੁਕਾਨਦਾਰ ਦਾ ਵਰਜਨ ਲੈ ਕੇ ਜਿਵੇਂ ਉਹ ਕਹਿਣਗੇ ਉਸ ਹਿਸਾਬ ਨਾਲ।
Yes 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 ਯੈਸ.
ਠੀਕ।
ਕਾਰਵਾਈ ਹੁੰਦੀ ਹੈ, ਕੋਈ ਖਾਸ ਗੱਲ ਨਹੀਂ ਹੁੰਦੀ, ਨਾਰਮਲ ਇਨਸਪੈਕਸ਼ਨ ਹੈ ਇਹ। ਤੇ ਬਾਕੀ ਦੁਕਾਨਦਾਰਾਂ ਨੂੰ ਅਸੀਂ ਤਾਂ ਪਹਿਲਾਂ ਹੀ ਸ਼ੁਰੂ ਚ ਆਉਣ ਸਾਰ ਹੀ ਕਹਿ ਰਹੇ, ਆਪਣੇ ਦੁਕਾਨ ਤੇ ਕੰਮ ਕਰੋ। ਉਹ ਬਸ ਹੁਣ ਖੋਲ ਲੈਣਗੇ ਦੋ ਮਿੰਟਾਂ 'ਚ ਬਸ। ਜੀਐਸਟੀ ਦੀ ਇਨਸਪੈਕਸ਼ਨ ਸੀਗੀ ਬਸ। ਨਹੀਂ, ਅੱਜ ਕੁਝ ਨਹੀਂ ਕੀਤਾ ਜੀ ਹੋਰ। ਬਾਕੀ ਉਹ ਅਲੱਗ-ਅਲੱਗ ਟਾਈਮ ਤੇ ਜਿਵੇਂ ਉੱਤੋਂ ਇੰਸਟਰਕਸ਼ਨਸ ਆਉਂਦੀਆਂ, ਉਸੇ ਹਿਸਾਬ ਨਾਲ ਕਰਦੇ ਆ ਜੀ ਅਸੀਂ। ਹਾਂਜੀ, ਜੋ ਵੀ ਹੁੰਦਾ ਜੀ, ਬਸ ਬਿਲਕੁਲ ਜੀ, ਹਾਂਜੀ। ਨਹੀਂ, ਉਹ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਹੁੰਦੇ।
ਇਹ ਗੌਰਵ ਭਾਈ ਜਰੀਵਾਲਾ ਤੇ ਜੀ। ਨਹੀਂ, ਅਹ, ਕਿਸੇ ਵੱਲੋਂ ਕਿਸੇ ਨਾਲ ਕੋਈ ਧੱਕਾ ਨਹੀਂ ਹੋ ਰਿਹਾ। ਕਿਸ ਤਰ੍ਹਾਂ ਦਾ ਧੱਕਾ ਹੋ ਰਿਹਾ? ਹੁਣ ਕਿਵੇਂ ਧੱਕਾ ਕਿਵੇਂ ਕਵਾਂਗੇ ਆਪਾਂ?
ਦੁਕਾਨਾਂ ਦਾ ਪਹਿਲਾਂ ਹੀ ਕੰਮ ਬੰਦ ਹੋਇਆ ਪਿਆ।
ਨਹੀਂ ਨਹੀਂ, ਅਸੀਂ ਸਾਰਿਆਂ ਨੂੰ ਰਿਕੁਐਸਟ ਕੀਤੀ ਹੈ, ਕਿਸੇ ਕਿਸਮ ਦਾ ਕੋਈ ਧੱਕਾ ਨਹੀਂ ਕਿਸੇ ਨਾਲ ਹੋਣਾ ਤੇ ਨਾ ਅੱਜ ਹੋਇਆ ਨਾ ਕੱਲ ਹੋਵੇ, ਤੇ ਇਸ ਕਰਕੇ ਨਹੀਂ ਕੋਈ ਕਿਸੇ ਕਿਸਮ ਦਾ ਕੋਈ ਧੱਕਾ ਨਹੀਂ ਹੋਣਾ, ਆਪਣਾ ਨਾਰਮਲ ਕੰਮ ਕਰੋ ਬਸ ਜੀ। ਠੀਕ ਹੈ ਜੀ।